ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਆਪ ਸਭ ਜੀ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਕੁਦਰਤ ਗਿਆਨ ਚੈਨਲ 'ਚ ਆਪ ਜੀ ਦੇ ਨਾਲ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਦੀਆਂ ਸਾਖੀਆਂ ਹਰ ਰੋਜ਼ ਅਸੀਂ ਸਾਂਝੀਆਂ ਕਰਦੇ ਹਾਂ ਤੇ ਅੱਗੇ ਹੋਰ ਵੀ ਸਿੱਖ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਸੰਗਤ ਜੀ, ਆਪਾਂ ਜਿਹੜੀਆਂ ਸਾਖੀਆਂ ਤੁਹਾਡੇ ਨਾਲ ਹਰ ਰੋਜ਼ ਤੁਸੀਂ ਸਰਵਣ ਕਰਦੇ ਹੋ, ਉਹਨਾਂ 'ਚ ਬਾਬਾ ਨੰਦ ਸਿੰਘ ਜੀ ਦੀ ਸਾਖੀ ਤੁਸੀਂ ਬਾਬਾ ਜੀ ਦੀਆਂ ਸ਼ੁਭ ਸਿੱਖਿਆਵਾਂ ਦਾ ਸਾਰ ਤੱਕ ਅਸੀਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ ਤੇ ਅੱਜ ਅਸੀਂ ਅਗਲੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਹੱਥ ਜੋੜ ਕੇ ਬੇਨਤੀ ਹੈ ਸੰਗਤ ਜੀ, ਧਿਆਨ ਨਾਲ ਸਰਵਣ ਕਰਨਾ ਤੇ ਵੀਡੀਓ ਨੂੰ ਅੱਗੇ ਜ਼ਰੂਰ ਭੇਜਣਾ ਤੇ ਜਿਹੜੇ ਵੀਰ ਜਾਂ ਭੈਣਾਂ ਪਹਿਲੀ ਵਾਰ ਚੈਨਲ ਤੇ ਆਏ ਹਨ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਸੋ ਆਪਾਂ ਸ਼ੁਰੂ ਕਰਦੇ ਹਾਂ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਗਰੀਬ ਨਵਾਜ ਨਾਨਕਸਰ ਕਲੇਰਾਂ ਵਾਲਿਆਂ ਦੇ ਜੀਵਨ ਦੇ ਨਾਲ ਸੰਬੰਧਿਤ ਸਾਖੀ। ਸੰਗਤ ਜੀ, ਹਿੰਦੁਸਤਾਨ ਦਾ ਸੂਬਾ ਪੰਜਾਬ ਦੇ ਅੰਦਰ ਜ਼ਿਲ੍ਹਾ ਲੁਧਿਆਣਾ ਦੀ ਤਹਿਸੀਲ ਜਗਰਾਉਂ ਦੇ ਵਿੱਚ ਗੁਰਦੁਆਰਾ ਨਾਨਕਸਰ ਭਗਤੀ ਦਾ ਘਰ ਅੰਦਰ ਜੋ ਮਰਿਆਦਾ ਬਾਬਾ ਨੰਦ ਸਿੰਘ ਜੀ ਨੇ ਚਲਾਈ, ਅੱਜ ਤੱਕ ਉਵੇਂ ਹੀ ਚੱਲ ਰਹੀ ਹੈ। ਗੁਰਬਾਣੀ ਦੀ ਪੰਕਤੀ ਹੈ, ਪੂਰੇ ਕਾ ਕੀਆ ਸਭ ਕੁਛ ਪੂਰਾ। ਗੁਰਬਾਣੀ ਦੇ ਮਹਾਵਾਕ ਅਨੁਸਾਰ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਪੂਰੇ ਸਨ ਅਤੇ ਉਹਨਾਂ ਦੇ ਸੇਵਕ ਬਾਬਾ ਈਸ਼ਰ ਸਿੰਘ ਜੀ ਵੀ ਪੂਰੇ ਸਨ ਅਤੇ ਬਾਬਾ ਈਸ਼ਰ ਸਿੰਘ ਜੀ ਦੇ ਜੋ ਪਿਆਰੇ ਸੇਵਕ ਅਤੇ ਪੂਰਨ ਮਰਿਆਦਾ ਨੂੰ ਕਾਇਮ ਰੱਖਣ ਵਾਲੇ ਅਤੇ ਨਿਭਾਉਣ ਵਾਲੇ ਵੀ ਪੂਰੇ ਸਨ ਤੇ ਅੱਜ ਵੀ ਬਾਬਾ ਜੀ ਪੂਰੇ ਹਨ। ਉਹਨਾਂ ਸੇਵਕਾਂ ਵਿੱਚੋਂ ਜੋ ਪੂਰਨ ਮਹਾਂਪੁਰਖ ਨਾਨਕਸਰ ਤੋਂ ਬਾਹਰ ਰਹਿੰਦੇ ਹਨ ਜਾਂ ਨਾਨਕਸਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਰਹਿੰਦੇ ਹਨ ਅਤੇ ਬਾਬਾ ਜੀ ਦੇ ਹੁਕਮ ਵਿੱਚ ਬਾਹਰ ਵੀ ਨਾਨਕਸਰ ਦੇ ਅਸਥਾਨ ਬਣਾਏ ਹਨ ਅਤੇ ਜੋ ਅਸਥਾਨ ਪੂਰਨ ਮਹਾਂਪੁਰਖਾਂ ਦੀ ਨਜ਼ਰ ਵਿੱਚ ਹਨ, ਉਹਨਾਂ ਬਾਹਰਲਿਆਂ ਅਸਥਾਨਾਂ ਵਿੱਚ ਵੀ ਏਕਾਂ ਨਹੀਂ ਅਨੇਕਾਂ ਸਥਾਨਾਂ ਉੱਪਰ ਨਾਨਕਸਰ ਵਾਲੀ ਹੀ ਪੂਰਨ ਮਰਿਆਦਾ ਅਨੁਸਾਰ ਹਰ ਡਿਊਟੀ ਹੋ ਰਹੀ ਹੈ। ਸੰਗਤ ਜੀ, ਵੱਡੇ ਬਾਬਾ ਜੀ ਦੇ ਸਮੇਂ ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ 3 ਘੰਟੇ ਪਹਿਲਾਂ ਕੀਰਤਨ ਆਰੰਭ ਹੁੰਦਾ ਸੀ। ਆਸਾ ਜੀ ਦੀ ਵਾਰ ਦਾ ਕੀਰਤਨ 1 ਘੰਟਾ ਉਪਰੰਤ 2 ਘੰਟੇ ਨਿਰੋਲ ਸਿੱਧੀ ਧਾਰਨਾ, ਸੂਰਜ ਚੜ੍ਹਨ ਸਾਰ ਭੋਗ ਪੈ ਜਾਂਦਾ ਸੀ। ਭੋਗ ਤੋਂ ਉਪਰੰਤ ਬਾਬਾ ਜੀ ਆਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਤੱਖ ਭੋਗ ਲਵਾਉਂਦੇ ਸਨ। ਉਸ ਤੋਂ ਬਾਅਦ ਸਾਰੀ ਸੰਗਤ ਪ੍ਰਸ਼ਾਦਾ ਛਕਦੀ ਸੀ। ਹਾਜ਼ਰੀ ਕਰਨ ਦੇ ਉਪਰੰਤ ਬਾਬਾ ਜੀ ਆਪ ਵੀ ਸੈਰ ਕਰਿਆ ਕਰਦੇ ਸਨ। ਵਿਹੰਗਮਾਂ ਰਾਗੀਆਂ ਵਿੱਚੋਂ ਜੇ ਕੋਈ ਕੀਰਤਨ ਦੇ ਸਮੇਂ 5 ਮਿੰਟ ਵੀ ਲੇਟ ਹੋ ਜਾਂਦਾ ਸੀ ਤਾਂ ਉਸ ਨੂੰ 1 ਘੰਟਾ ਹਲਟੀ ਗੇੜਨ ਦੀ ਸਜ਼ਾ ਮਿਲਦੀ ਸੀ।
ਸੰਗਤ ਜੀ, ਕਿਉਂਕਿ ਬਾਬਾ ਜੀ ਬਚਨ ਕਰਿਆ ਕਰਦੇ ਸਨ, ਭਾਈ ਜੀ ਸਾਨੂੰ ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਗੁਰਬਾਣੀ ਦੀ ਇੱਕ ਤੁਕ ਹੈ, ਫਿੱਟ ਏਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਜੋ ਖਾਂਦੇ ਹਨ ਸਿਰਫ ਆਪਣੇ ਪੇਟ ਪਾਲਣ ਵਾਸਤੇ, ਉਹਨਾਂ ਦਾ ਜੀਣਾ ਧ੍ਰਿਗ ਹੈ, ਤੇ ਜੋ ਸੇਵਾ ਸਿਮਰਨ ਕਰਦੇ ਹਨ ਉਹ ਤਾਂ ਬੇਸ਼ੱਕ ਇਸ ਦੇਹ ਨੂੰ ਪਾਲਣ, ਕਿਉਂਕਿ ਇਸ ਸਰੀਰ ਰੂਪੀ ਘੋੜੇ ਨੂੰ ਭਜਾ ਕੇ ਮੰਜ਼ਿਲ 'ਤੇ ਪਹੁੰਚਣਾ ਹੈ। ਗੁਰੂ ਸਾਹਿਬ ਆਖਦੇ ਹਨ, ਘਟ ਵਸੈ ਚਰਨਾਰਬਿੰਦ ਰਸਨਾ ਜਪੈ ਗੋਪਾਲ, ਨਾਨਕ ਸੋ ਪ੍ਰਭ ਸਿਮਰਿਏ ਤਿਸ ਤੇ ਹੀ ਕੋ ਪਾਲ। ਜੇ ਇਸ ਸਰੀਰ ਨਾਲ ਸੇਵਾ ਸਿਮਰਨ ਕਰ ਰਹੇ ਹੋ ਤਾਂ ਮੁਬਾਰਕ ਹੈ, ਨਹੀਂ ਸਾਹਿਬ ਤਾਂ ਇੱਥੋਂ ਤੱਕ ਆਖਦੇ ਹਨ, ਇਹ ਜੋ ਜੀਭ ਵੀ ਹੈ ਇਹ ਵੀ ਮੂੰਹ ਦੇ ਵਿੱਚ ਤਾਂ ਰੱਖ ਜੇ ਇਹ ਗੁਰੂ ਸਾਹਿਬ ਦੀ ਵਡਿਆਈ ਕਰਦੀ ਹੈ, ਸਿਮਰਨ ਕਰਦੀ ਹੈ। ਜੇ ਸਿਮਰਨ ਨਹੀਂ ਕਰਦੀ ਤਾਂ ਇਸ ਨੂੰ ਕੱਢ ਕੇ ਬਾਹਰ ਸੁੱਟ ਦੇ, ਇਹ ਰੱਖਣ ਦੀ ਕੋਈ ਲੋੜ ਨਹੀਂ। ਸੰਗਤ ਜੀ, ਇਸ ਜੀਭ ਜੋ ਪਰਮਾਤਮਾ ਦਾ ਜਿਸਨੇ ਸਿਮਰਨ ਕਰਨਾ ਸੀ, ਉਹ ਜੀਭ ਅੱਜ ਕੱਲ੍ਹ ਲੋਕਾਂ ਦੀਆਂ ਨਿੰਦਿਆ, ਚੁਗਲੀਆਂ, ਬੁਰਾਈਆਂ ਕਰਦੀ ਹੈ। ਗੁਰੂ ਸਾਹਿਬ ਕਹਿੰਦੇ ਹਨ ਕਿ ਜੇ ਇਸ ਜੀਭ ਤੋਂ ਤੂੰ ਸਿਮਰਨ ਨਹੀਂ ਕਰਨਾ ਤਾਂ ਇਸ ਨੂੰ ਕੱਢ ਕੇ ਬਾਹਰ ਸੁੱਟ। ਜਿਸ ਤਰ੍ਹਾਂ ਕਿ ਭਗਤ ਕਬੀਰ ਜੀ ਆਖਦੇ ਹਨ, ਰਸਨਾ ਮੁਖ ਮੈਂ ਤਬ ਭਲੀ ਜਬ ਲਗ ਬੋਲੇ RAM, ਨਹੀਂ ਤਾਂ ਕੱਢ ਨਿਕਾਲੀਏ ਮੁਖ ਮੈਂ ਭਲੋ ਨਾ ਚਾਮ। ਬਾਬਾ ਜੀ ਫਰਮਾਉਂਦੇ ਹਨ, ਕੰਮ ਪਿਆਰਾ ਹੈ ਤੇ ਕੰਮ ਦੇ ਸਦਕੇ ਹੀ ਫਿਰ ਚੰਮ ਵੀ ਪਿਆਰਾ ਹੈ, ਪਰ ਨਿਰਾ ਚੰਮ ਵੀ ਪਿਆਰਾ ਨਹੀਂ। ਹੋਰ ਮਿਸਾਲ ਦਿੰਦੇ ਸਨ, ਇਹ ਤਬਲੇ ਉੱਪਰ ਵੀ ਤਾਂ ਚੰਮ ਹੈ, ਪਤਾ ਨਹੀਂ ਕਿਸ ਪਸ਼ੂ ਦਾ ਚੰਮ ਹੈ, ਪਰ ਆਪਣੇ ਕੰਮ ਕਰਕੇ ਇਹ ਅੱਜ ਸਟੇਜ ਦੇ ਉੱਪਰ ਬੈਠਾ ਹੈ। ਜੇ ਕੰਮ ਨਾ ਦੇਵੇ ਤਾਂ ਇਸ ਨੂੰ ਕੋਈ ਸਟੇਜ 'ਤੇ ਬੈਠਣ ਨਹੀਂ ਦੇਵੇਗਾ। ਜਿਵੇਂ ਇੱਕ ਵਾਰ ਅੱਧੀ ਰਾਤ ਦਾ ਸਮਾਂ ਹੈ ਤੇ ਬਾਬਾ ਜੀ ਆ ਗਏ ਅਤੇ ਸੰਤ ਸੁਜਾਨ ਸਿੰਘ ਜੀ ਸੁੱਤੇ ਪਏ ਸਨ। ਬਾਬਾ ਜੀ ਨੇ ਜਗਾਇਆ ਤੇ ਕਹਿਣ ਲੱਗੇ, ਸੁਜਾਨ ਸਿਆਂ ਪ੍ਰਸ਼ਾਦਾ ਛਕਿਆ ਹੈ? ਕਿਉਂਕਿ ਸੰਤ ਜੀ ਤਾਂ ਭੁੱਖੇ ਹੀ ਸੌਂ ਗਏ ਸਨ, ਕਿਉਂਕਿ ਫਿਕਰ ਤਾਂ ਇਹ ਸੀ ਬਈ ਸਵੇਰੇ ਫਿਰ ਸਵਖਤੇ ਉੱਠਣਾ ਹੈ, ਪਰ ਬਾਬਾ ਜੀ ਨੇ ਭੁੱਖੇ ਨਾ ਸੌਣ ਦਿੱਤਾ। ਜਿਵੇਂ ਮਾਂ ਨੂੰ ਫਿਕਰ ਹੁੰਦਾ ਹੈ ਕਿ ਮੇਰਾ ਲਾਲ ਭੁੱਖਾ ਸੌਂ ਗਿਆ ਹੈ, ਬਾਬਾ ਜੀ ਨੇ ਭੁੱਖੇ ਨਾ ਸੌਣ ਦਿੱਤਾ। ਲੱਗੇ ਪ੍ਰਸ਼ਾਦਾ ਛਕਾਉਣ ਤੇ ਜਿਸ ਵੇਲੇ ਦਾਲ ਬਾਟੀ ਵਿੱਚ ਪਾਈ ਤਾਂ ਕਹਿਣ ਲੱਗੇ, ਹਜੂਰੀਆ ਘਿਓ ਲੈ ਕੇ ਆ। ਲੱਗੇ ਘਿਓ ਪਾਉਣ, ਸੰਤ ਜੀ ਕਹਿਣ ਲੱਗੇ ਬਸ, ਪਰ ਬਾਬਾ ਜੀ ਘਿਓ ਪਾਉਣ ਤੋਂ ਨਾ ਹਟਣ। ਕਹਿਣ, ਭਾਈ ਜੀ ਕੱਲ੍ਹ ਫਿਰ ਆਖੇਗਾ ਕਿ ਮੇਰਾ ਗਲਾ ਖੁਸ਼ਕ ਹੋ ਗਿਆ ਹੈ, ਇਸ ਸਰੀਰ ਤੋਂ ਕੰਮ ਲੈਣਾ ਹੈ। ਸੰਤ ਜੀ ਨੇ ਉੱਪਰ ਹੱਥ ਰੱਖ ਲਿਆ, ਪਰ ਬਾਬਾ ਜੀ ਨੇ ਹੱਥ ਉੱਪਰ ਪਾਈ ਗਏ, ਭਾਈ ਜੀ ਹੱਥ ਪਰੇ ਕਰ।
ਸੋ ਗੁਰਮੁਖੋ, ਇਹ ਕੌਤਕ ਬਾਬਾ ਜੀ ਦੇ ਸਨ। ਇਹਨਾਂ ਕੌਤਕਾਂ ਨੂੰ ਬਾਬਾ ਜੀ ਹੀ ਜਾਣਦੇ ਸਨ। ਇਸ ਲਈ ਬਾਬਾ ਜੀ ਕੰਮ ਕਰਨ ਵਾਲਿਆਂ ਨਾਲ ਪਿਆਰ ਕਰਦੇ ਸਨ ਅਤੇ ਆਲਸ ਕਰਨ ਵਾਲਿਆਂ ਨੂੰ ਤਾਂ ਵੱਡਾ ਡੰਨ ਦਿੰਦੇ ਸਨ, ਤਾੜਨਾ ਕਰਦੇ ਰਹਿੰਦੇ ਸਨ। ਜਿਵੇਂ ਕਿ ਇੱਕ ਵਾਰ ਅੰਮ੍ਰਿਤ ਵੇਲੇ 3 ਵਜੇ ਤੂੰ ਹੀ ਨਿਰੰਕਾਰ ਦੀ ਧੁਨ ਲੱਗਦੀ ਸੀ ਤੇ ਵਾਜੇ 'ਤੇ ਬੈਠੇ ਸਨ ਸੰਤ ਸੁਜਾਨ ਸਿੰਘ ਜੀ। 3 ਵੱਜਣ ਤੋਂ 2-3 ਮਿੰਟ ਹੀ ਰਹਿੰਦੇ ਸਨ ਤੇ ਸੰਤ ਜੀ ਨੀਵੀਂ ਪਾ ਕੇ ਬੈਠ ਗਏ। ਜਦੋਂ 3 ਵੱਜਣਗੇ ਮੈਂ ਕੀਰਤਨ ਆਰੰਭ ਕਰ ਲਵਾਂਗਾ, ਪਰ ਘੜੀ 3 ਵਜਾ ਗਈ, ਪਰ ਸੰਤ ਜੀ ਨੇ ਖਿਆਲ ਨਾ ਕੀਤਾ। 3 ਤੋਂ 2 ਮਿੰਟ ਸੂਈ ਉੱਪਰ ਹੋ ਗਈ ਤਾਂ ਅੰਦਰੋਂ ਘੰਟੀ ਵੱਜੀ ਤਾਂ ਇੱਕਦਮ ਤ੍ਰਿਭਕ ਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਬਾਬਾ ਜੀ ਨੇ ਤਾੜਨਾ ਕੀਤੀ, ਭਾਈ ਜੀ, ਇਹ ਜੋ 2 ਮਿੰਟ ਅਜਾਈਂ ਚਲੇ ਗਏ ਹਨ, ਇਸ ਦਾ ਲੇਖਾ ਕੌਣ ਦੇਵੇਗਾ? ਤੂੰ ਦੇਵੇਂਗਾ ਜਾਂ ਮੈਂ ਦੇਵਾਂਗਾ? ਸੰਤ ਸੁਜਾਨ ਸਿੰਘ ਜੀ ਚਰਨਾਂ 'ਤੇ ਢਹਿ ਪਏ, ਗਰੀਬ ਨਵਾਜ ਮੈਨੂੰ ਬਖਸ਼ ਦਿਓ। ਬਾਬਾ ਜੀ ਕਹਿਣ ਲੱਗੇ, ਵਕਤ ਅਜਾਈਂ ਨਹੀਂ ਗਵਾਉਣਾ, ਇਸ ਵਕਤ ਦੀ ਬੜੀ ਕੀਮਤ ਹੈ। ਸੋ ਧੰਨ ਸਨ ਬਾਬਾ ਜੀ ਜੋ ਹਰ ਮਿੰਟ ਸਕਿੰਟ ਨੂੰ ਵੀ ਅਜਾਈਂ ਨਹੀਂ ਜਾਣ ਦਿੰਦੇ ਸਨ। ਤਦੇ ਤਾਂ ਆਖਿਆ ਹੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਗਤ ਜੀ, ਬਾਬਾ ਜੀ ਸੈਰ ਤੋਂ ਵਾਪਸ ਆ ਕੇ ਇਸ਼ਨਾਨ ਕਰਕੇ ਤਕਰੀਬਨ ਸਵੇਰੇ 8 ਕੁ ਵਜੇ ਗਰਮੀਆਂ ਦੇ ਦਿਨਾਂ ਵਿੱਚ ਤੇ ਸਰਦੀਆਂ ਦੇ ਦਿਨਾਂ ਵਿੱਚ 10 ਵਜੇ ਸਰੋਵਰ ਦੇ ਕੰਢੇ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਦੇ ਸਨ। ਇੱਥੇ ਹੀ ਬਾਹਰੋਂ ਆਈ ਸੰਗਤ ਦਰਸ਼ਨ ਕਰ ਲਿਆ ਕਰਦੀ ਸੀ। ਪਿੰਡ ਬਾਗਾ ਦੀ ਸੰਗਤ ਜੋ ਹਰ ਪੂਰਨਮਾਸ਼ੀ 'ਤੇ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰਦੀ ਸੀ ਤੇ ਜਦੋਂ ਵੀ ਪਿੰਡ ਵਿੱਚੋਂ ਸੰਗਤ ਨੇ ਆਉਣਾ ਹੁੰਦਾ ਤੇ ਜੋ ਨਹੀਂ ਸਨ ਆ ਸਕਦੇ, ਉਹ ਆਪਣੀ ਤਿਲ ਫੁੱਲ ਭੇਟਾ ਉਹਨਾਂ ਸੰਗੀਆਂ ਨੂੰ ਹੀ ਦੇ ਦਿਆ ਕਰਦੇ ਸਨ ਤੇ ਉੱਥੋਂ ਹੀ ਨਮਸਕਾਰ ਕਰ ਦਿੰਦੇ ਅਤੇ ਇਉਂ ਅਰਦਾਸ ਕਰਦੇ ਸਨ। ਸੁਨੇਹੇ ਦਿੰਦੇ ਸਨ ਦੁਨਿਆਵੀ ਲੋਕ, ਪਰ ਰੱਬ ਦੇ ਪਿਆਰੇ ਵੀ ਸੁਨੇਹੇ ਦਿੰਦੇ ਸਨ। ਪਰ ਉਹਨਾਂ ਦੇ ਸੁਨੇਹੇ ਅਤੇ ਦੁਨੀਆਂਦਾਰਾਂ ਦੇ ਸੁਨੇਹੇ ਵਿੱਚ ਫਰਕ ਹੈ। ਜੋ ਰੱਬ ਦੇ ਪਿਆਰਿਆਂ ਨੂੰ ਸੁਨੇਹੇ ਭੇਜਦੇ ਹਨ, ਉਹ ਨਿਮਰਤਾ ਪਿਆਰ ਦੇ ਨਾਲ ਸੱਚੇ ਦਿਲੋਂ ਅਰਦਾਸ ਕਰਦੇ ਹਨ, ਉਹ ਫੁਰਨੇ ਨਾਲ ਨਹੀਂ ਬਖਸ਼ੇ ਜਾਂਦੇ। ਜਿਸ ਤਰ੍ਹਾਂ ਕਿ ਧਾਰਨਾ ਹੈ, ਭੁੱਖਾ ਹੈ ਪ੍ਰੇਮ ਦਾ ਗੋਬਿੰਦ, ਭੁੱਖਾ ਹੈ ਪ੍ਰੇਮ ਦਾ। ਬਾਗਾਂ ਦੀ ਸੰਗਤ ਨਾਨਕਸਰ ਆਉਣ ਵਾਸਤੇ ਤਿਆਰ ਹੈ। ਸੰਗਤਾਂ ਤਿਲ ਫੁੱਲ ਰੱਖ ਰਹੀਆਂ ਹਨ। ਇੱਕ ਮਾਈ ਨੇ ਵੀ ਹਿੱਸਾ ਪਾਇਆ। ਸਿਰਫ 50 ਕੁ ਗ੍ਰਾਮ ਦੀ ਇੱਕ ਪੋਟਲੀ ਬੰਨ੍ਹੀ ਹੋਈ ਹੈ ਜਿਸ ਵਿੱਚ ਆਟਾ ਹੈ। ਉਹ ਪ੍ਰਸ਼ਾਦ ਵਿੱਚ ਰੱਖ ਦਿੱਤੀ। ਪ੍ਰਸ਼ਾਦ ਲੈ ਕੇ ਆਉਣ ਵਾਲੇ ਨੇ ਦੇਖਿਆ ਬਈ ਮਾਈ ਕੀ ਭੋਰਾ ਕੁ ਆਟਾ ਜਿਹਾ ਚੁੱਕੀ ਫਿਰਦੀ ਹੈ, ਐਡਾ ਪ੍ਰਸ਼ਾਦ ਦਾ ਟੋਕਰਾ ਭਰਿਆ ਹੋਇਆ ਹੈ। ਤਾਂ ਉਹਨਾਂ ਨੇ ਉਹ ਪੋਟਲੀ ਬਾਕੀ ਪ੍ਰਸ਼ਾਦ ਦੇ ਥੱਲੇ ਕਰ ਦਿੱਤੀ ਤੇ ਜਦੋਂ ਉਹ ਪ੍ਰਸ਼ਾਦ ਦਾ ਟੋਕਰਾ ਬਾਬਾ ਜੀ ਦੇ ਅੱਗੇ ਰੱਖਿਆ, ਮੱਥਾ ਟੇਕਿਆ, ਤਾਂ ਬਾਬਾ ਜੀ ਨੇ ਆਪਣੀ ਸੋਟੀ ਨਾਲ ਟੋਕਰਾ ਫਰੋਲਣਾ ਸ਼ੁਰੂ ਕਰ ਦਿੱਤਾ।
ਤੇ ਫਰੋਲ ਫਰੋਲ ਕੇ ਵਿੱਚੋਂ ਉਹ ਮਾਈ ਦੀ ਪੋਟਲੀ ਕੱਢ ਲਈ, ਹੱਥ ਵਿੱਚ ਫੜ ਲਈ। ਕਹਿਣ ਲੱਗੇ, ਇਹ ਭੇਟਾ ਕਿਸ ਦੀ ਹੈ? ਤਾਂ ਦੱਸਿਆ, ਜੀ ਇਹ ਮਾਈ ਦੀ ਭੇਟਾ ਹੈ, ਉਹ ਆਪ ਤਾਂ ਨਹੀਂ ਆ ਸਕਦੀ, ਪਰ ਇਹ ਪ੍ਰਸ਼ਾਦ ਭੇਜਿਆ ਹੈ। ਤਾਂ ਬਾਬਾ ਜੀ ਨੇ ਸੇਵਾਦਾਰ ਦੇ ਹੱਥ ਪ੍ਰਸ਼ਾਦ ਫੜਾਇਆ, ਕਹਿਣ ਲੱਗੇ, ਅੰਦਰ ਲੈ ਜਾ, ਜਿਸ ਆਟੇ ਦੇ ਪ੍ਰਸ਼ਾਦੇ ਪਕਾ ਕੇ ਗੁਰੂ ਨਾਨਕ ਸਾਹਿਬ ਨੂੰ ਭੋਗ ਲਗਾਉਂਦੇ ਹਾਂ, ਉਸ ਆਟੇ ਨੂੰ ਇਸ ਨੂੰ ਮਿਕਸ ਕਰ ਦੇ। ਬਾਬਾ ਜੀ ਨੇ ਆਟੇ ਨੂੰ ਹੱਥ ਵਿੱਚ ਲੈ ਕੇ ਆਖਿਆ, ਅਸੀਂ ਰਾਜੀ ਰਾਜੀ। ਫਿਰ ਬਚਨ ਕਰਦੇ ਕਹਿਣ ਲੱਗੇ, ਉਸ ਮਾਈ ਨੇ ਕਿੱਡੇ ਪਿਆਰ ਨਾਲ ਇਹ ਆਟਾ ਪੀਸਿਆ ਹੈ, ਕਿੱਡੇ ਪਿਆਰ ਨਾਲ ਵਾਹਿਗੁਰੂ ਵਾਹਿਗੁਰੂ ਕਰਦਿਆਂ ਕਣਕ ਧੋਤੀ ਤੇ ਇੱਕ ਇੱਕ ਦਾਣੇ ਦੇ ਉੱਪਰ ਪੰਜ ਪੰਜ ਪਾਠ ਮੂਲ ਮੰਤਰ ਦੇ ਕੀਤੇ ਤੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਆਟਾ ਪੀਸਿਆ। ਫਿਰ ਨਿਮਰਤਾ ਨਾਲ ਅਰਦਾਸ ਕਰਕੇ ਇਹ ਪ੍ਰਸ਼ਾਦ ਭੇਜਿਆ ਹੈ ਤੇ ਐਸੇ ਪ੍ਰੇਮ ਦਾ ਪ੍ਰਸ਼ਾਦ ਫਿਰ ਕਿਉਂ ਨਾ ਗੁਰੂ ਨਾਨਕ ਦੇ ਦਰ 'ਤੇ ਪ੍ਰਵਾਨ ਹੋਵੇਗਾ। ਹੁਣ ਕਈ ਇਹ ਸੋਚਣਗੇ ਕਿ ਨਾਨਕਸਰ ਤਾਂ ਪ੍ਰਸ਼ਾਦਾ ਪੱਕਦਾ ਹੀ ਨਹੀਂ, ਆਟਾ ਬਾਬਾ ਜੀ ਨੇ ਕੀ ਕਰਨਾ ਸੀ? ਨਹੀਂ ਗੁਰਮੁਖੋ, ਇੱਥੇ ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਸ਼ਾਦ ਦਾ ਭੋਗ ਲੱਗਦਾ ਹੈ, ਉਹ ਦੋ ਚਾਰ ਪ੍ਰਸ਼ਾਦੇ ਹੀ ਪੱਕਦੇ ਹਨ, ਪਹਿਲਾਂ ਨਹੀਂ ਸਨ ਪੱਕਦੇ। ਪਰ ਇੱਕ ਵਾਰ ਕੌਤਕ ਹੀ ਐਸਾ ਹੋ ਗਿਆ ਜਿਸ ਕਾਰਨ ਭੋਗ ਵਾਸਤੇ ਪ੍ਰਸ਼ਾਦਾ ਪੱਕਣ ਲੱਗਾ। ਉਹ ਇਸ ਤਰ੍ਹਾਂ ਹੈ, ਇੱਕ ਵਾਰੀ ਝੰਗ ਮੰਗਿਆਣੇ ਬਾਬਾ ਜੀ ਲੱਦਾ ਰਾਮ ਦੇ ਪੰਪ 'ਤੇ ਰਹਿ ਰਹੇ ਸਨ ਤੇ ਇੱਕ ਦਿਨ ਬਾਬਾ ਜੀ ਕੁਝ ਢਿੱਲੇ ਸਨ। ਭਾਈ ਉੱਤਮ ਸਿੰਘ ਨੂੰ ਹੁਕਮ ਕੀਤਾ, ਜਾਓ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਗ ਲਗਵਾ ਦਿਓ। ਤੇ ਜਦੋਂ ਭੋਗ ਲਗਾਉਣ ਚਲੇ ਗਏ, ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ ਅਤੇ ਪ੍ਰਸ਼ਾਦ ਛਕਣ ਲੱਗੇ। ਇੱਕ ਬੁਰਕੀ ਤੋੜੀ, ਮੁਖ ਵਿੱਚ ਪਾਈ ਤੇ ਅਲੋਪ ਹੋ ਗਏ। ਤਾਂ ਭਾਈ ਉੱਤਮ ਸਿੰਘ ਜੀ ਰੋਣ ਲੱਗ ਪਏ ਕਿ ਸ਼ਾਇਦ ਮੇਰੇ ਪਾਸੇ ਕੋਈ ਗਲਤੀ ਹੋ ਗਈ ਹੈ। ਪਰ ਜਦੋਂ ਬਾਬਾ ਜੀ ਨੂੰ ਪਤਾ ਲੱਗਾ ਤੇ ਅੰਤਰ ਧਿਆਨ ਹੋ ਕੇ ਦੇਖਿਆ ਤੇ ਕਹਿਣ ਲੱਗੇ, ਉੱਤਮ ਸਿੰਘ, ਇਸ ਵਿੱਚ ਦੋਸ਼ ਤੇਰਾ ਨਹੀਂ ਹੈ, ਪਤਾ ਕਰੋ ਪ੍ਰਸ਼ਾਦਾ ਕਿੱਥੋਂ ਆਇਆ ਹੈ। ਜਦੋਂ ਪਤਾ ਕੀਤਾ, ਜੋ ਪ੍ਰਸ਼ਾਦਾ ਲੈ ਕੇ ਆਇਆ ਸੀ ਉਸ ਨੂੰ ਬੁਲਾਇਆ। ਬਾਬਾ ਜੀ ਨੇ ਤੱਕਿਆ ਤੇ ਪੁੱਛਿਆ, ਕਿਉਂ ਬਈ, ਸੱਚ ਬੋਲ, ਕਿਸ ਭਾਵਨਾ ਨਾਲ ਪ੍ਰਸ਼ਾਦਾ ਲੈ ਕੇ ਆਇਆ ਸੀ? ਤਾਂ ਉਸਨੇ ਦੱਸਿਆ, ਜੀ ਕਿਸ ਪਾਸੋਂ 50 ਰੁਪਏ ਲੈਣੇ ਸਨ, ਕਾਗਜ਼ 'ਤੇ ਲਿਖਿਆ ਹੋਇਆ ਸੀ। ਮੈਂ ਕਈ ਵਾਰ ਉਸ ਤੋਂ ਪੈਸੇ ਮੰਗੇ ਪਰ ਉਸਨੇ ਨਾ ਦਿੱਤੇ। ਮੈਂ ਕੇਸ ਕਰਨਾ ਸੀ, ਸੋਚਿਆ 50 ਦਾ ਕੀ ਕਰਨਾ ਹੈ। ਮੈਂ 50 ਨਾਲ ਇੱਕ ਬਿੰਦੀ ਲਾਈ ਤੇ 500 ਬਣਾ ਕੇ ਦਾਅਵਾ ਕੀਤਾ ਤੇ ਦਾਅਵਾ ਜਿੱਤ ਲਿਆ ਤੇ ਹੁਣ ਮੈਂ ਉਸ ਖੁਸ਼ੀ ਵਿੱਚ ਪ੍ਰਸ਼ਾਦਾ ਲੈ ਕੇ ਆਇਆ ਹਾਂ। ਬਾਬਾ ਜੀ ਨੇ ਬਹੁਤ ਤਾੜਨਾ ਕੀਤੀ ਸੰਗਤ ਜੀ, ਅਖੇ ਗੁਰੂ ਨਾਨਕ ਸਾਹਿਬ ਨੂੰ ਰਿਸ਼ਵਤ ਦੇ ਰਹੇ ਹੋ, ਉਹਨਾਂ ਗਰੀਬਾਂ ਦਾ ਖੂਨ ਨਿਚੋੜ ਕੇ ਪ੍ਰਸ਼ਾਦਾ ਬਣਾ ਕੇ ਲਿਆਂਦਾ ਹੈ। ਜੋ ਗਰੀਬ ਬੰਦਾ 50 ਰੁਪਏ ਨਹੀਂ ਦੇ ਸਕਦਾ ਸੀ, 500 ਦੇਣਾ ਕਿਤਨਾ ਮੁਸ਼ਕਲ ਹੋਇਆ ਹੋਵੇਗਾ। ਓਏ ਮੂਰਖਾ, ਕੁਝ ਤਾਂ ਸ਼ਰਮ ਕਰ, ਉਸ ਵਿਚਾਰੇ ਗਰੀਬ ਦੀ ਕੀ ਹਾਲਤ ਹੋਵੇਗੀ। ਜਾਂ ਜੇ ਬਖਸ਼ਿਸ਼ ਚਾਹੁੰਦਾ ਹੈ ਤਾਂ ਉਸ ਗਰੀਬ ਦੇ ਵਾਧੂ ਰੁਪਏ ਮੋੜ ਦੇ ਤੇ ਨਾਲੇ ਉਸ ਕੋਲੋਂ ਮੁਆਫੀ ਮੰਗੀ।
ਅੱਗੇ ਤੋਂ ਐਸੀ ਗਲਤੀ ਨਹੀਂ ਕਰਨੀ। ਇਸ ਤਰ੍ਹਾਂ ਸਿੱਧੇ ਰਸਤੇ ਪਾਇਆ ਬਾਬਾ ਜੀ ਨੇ। ਸੰਗਤ ਜੀ, ਉਸਨੇ ਫਿਰ ਮੁਆਫੀ ਵੀ ਮੰਗੀ ਤੇ ਵਾਧੂ ਦੇ ਰੁਪਏ ਵੀ ਮੋੜ ਦਿੱਤੇ। ਸੋ ਉਸ ਦਿਨ ਤੋਂ ਬਾਅਦ ਬਾਬਾ ਜੀ ਨੇ ਹੁਕਮ ਕੀਤਾ ਕਿ ਜੋ ਗੁਰੂ ਗ੍ਰੰਥ ਸਾਹਿਬ ਨੂੰ ਭੋਗ ਲਾਉਣਾ ਹੈ, ਉਹ ਦੋ ਪ੍ਰਸ਼ਾਦੇ ਇੱਥੇ ਪਕਾਇਆ ਕਰੋ। ਸੋ ਉਹ ਮਰਿਆਦਾ ਅੱਜ ਤੱਕ ਵੀ ਕਾਇਮ ਹੈ। ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਗ ਲੱਗਦਾ ਹੈ, ਉਹ ਦੋ ਪ੍ਰਸ਼ਾਦੇ ਇੱਥੇ ਪੱਕਦੇ ਹਨ, ਬਾਕੀ ਸਭ ਪ੍ਰਸ਼ਾਦਾ ਪੱਕਿਆ ਪਕਾਇਆ ਆਉਂਦਾ ਹੈ। ਸੋ ਗੁਰਮੁਖੋ, ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਦੀ ਵੱਡੀ ਕਮਾਈ, ਪੂਰਨ ਮਹਾਂਪੁਰਖ ਵੱਡੀ ਕਮਾਈ ਹੈ। ਸੰਗਤ ਜੀ, ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਪੂਰਨ ਮਹਾਂਪੁਰਖਾਂ ਦੀ ਇੰਨੀ ਕਮਾਈ ਸੀ ਕਿ ਸਾਰੀ ਸਾਰੀ ਰਾਤ ਸਰਦੀਆਂ ਦੇ ਮੌਸਮ ਵਿੱਚ ਪਾਣੀ ਵਿੱਚ ਖੜੋਤੇ ਰਹਿਣਾ, ਕੋਰਾ ਜੰਮ ਜਾਣਾ, ਸੇਵਕਾਂ ਨੇ ਬਾਬਾ ਜੀ ਨੂੰ ਬਾਹਰ ਕੱਢਣਾ ਤੇ ਮਾਲਿਸ਼ ਕਰਨੀ, ਫਿਰ ਸੁਰਤ ਵਿੱਚ ਆਉਣਾ। ਅਨੇਕਾਂ ਘਾਲਣਾ ਘਾਲੀਆਂ ਬਾਬਾ ਜੀ ਨੇ ਸਾਰੀ ਸਾਰੀ ਰਾਤ ਕੇਸ ਬੰਨ੍ਹ ਕੇ ਤਪੱਸਿਆ ਕਰਨੀ ਕਿ ਕਿਧਰੇ ਨੀਂਦ ਨਾ ਆ ਜਾਵੇ। ਇਸੇ ਤਰ੍ਹਾਂ ਹੀ ਉੱਥੇ ਅੱਜ ਵੀ ਧਾਰਨਾ ਲੱਗਦੀ ਹੈ ਕਿ ਕੇਸ ਬੰਨ੍ਹ ਕੇ ਤਪੱਸਿਆ ਕੀਤੀ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਨੇ। ਸੰਗਤ ਜੀ, ਅੱਜ ਵੀ ਨਾਨਕਸਰ ਭੋਰਾ ਸਾਹਿਬ ਦੇ ਅੰਦਰ ਉਹ ਨਿਸ਼ਾਨੀਆਂ ਬਣੀਆਂ ਹੋਈਆਂ ਹਨ ਜਿੱਥੇ ਬਾਬਾ ਜੀ ਕਿੱਲੀ ਨਾਲ ਕੇਸ ਬੰਨ੍ਹ ਕੇ ਤਪੱਸਿਆ ਕਰਦੇ ਸਨ। ਉਹ ਅਸਥਾਨ ਨੂੰ ਨਮਸਕਾਰ ਹੈ ਸਾਡੀ, ਜਿਸ ਜਗ੍ਹਾ ਨੂੰ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਗਰੀਬ ਨਵਾਜ਼ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਸੰਗਤ ਜੀ, ਕਰਮਾਂ ਵਾਲੇ ਨੇ ਉਹ, ਵੱਡਿਆਂ ਭਾਗਾਂ ਵਾਲੇ ਨੇ ਉਹ ਜਿਨ੍ਹਾਂ ਨੂੰ ਸਾਧੂ ਦੇ ਚਰਨਾਂ ਦੀ ਧੂੜ ਮਿਲੇਗੀ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਵਿੱਦਿਆ ਗੁਰੂ ਬਾਬਾ ਵਧਾਵਾ ਸਿੰਘ ਜੀ ਲਹਿਰੇ ਵਾਲੇ, ਜਦੋਂ ਕਦੇ ਬਾਬਾ ਜੀ ਦੇ ਪਾਸ ਨਾਨਕਸਰ ਆਉਣਾ ਤਾਂ ਬਾਬਾ ਜੀ ਨੇ ਆਪਣੇ ਸੀਸ ਤੋਂ ਪੱਗ ਉਤਾਰ ਲੈਣੀ ਤੇ ਲੰਬੀ ਕਰਕੇ ਉਹਨਾਂ ਦੇ ਅੱਗੇ ਵਿਛਾ ਦੇਣੀ ਤੇ ਉਹਨਾਂ ਨੇ ਆਖਣਾ, ਨੰਦ ਸਿਆਂ ਕੀ ਕਰਦਾ ਹੈ? ਤਾਂ ਬਾਬਾ ਜੀ ਨੇ ਆਖਣਾ, ਮਹਾਰਾਜ ਤੁਸੀਂ ਤਾਂ ਮੇਰੇ ਗੁਰੂ ਨਾਨਕ ਹੋ। ਬਾਬਾ ਜੀ ਨੇ ਉਹਨਾਂ ਦੇ ਚਰਨ ਫੜ ਕੇ ਪੱਗ ਉੱਪਰ ਰਖਾਉਣੇ ਤੇ ਮਜਬੂਰੀ ਵਿੱਚ ਉਹਨਾਂ ਨੇ ਤੁਰਨਾ ਤੇ ਆਖਣਾ, ਨੰਦ ਸਿਆਂ ਕੀ ਕਰਦਾ ਪਿਆ ਹੈ? ਮੇਰੇ ਗੁਨਾਹ ਤੇ ਤੈਂ ਬਖਸ਼ਣੇ ਹਨ। ਤੇ ਜਦੋਂ ਫਿਰ ਉਹ ਪੱਗ ਚੁੱਕਣੀ ਤੇ ਧਵਾਉਣੀ ਨਹੀਂ, ਉਸੇ ਤਰ੍ਹਾਂ ਚਰਨਾਂ ਹੇਠੋਂ ਪੱਗ ਚੁੱਕ ਕੇ ਸਿਰ ਤੇ ਬੰਨ੍ਹ ਲੈਣੀ। ਇਹ ਦੱਸਿਆ ਹੈ ਕਿ ਜਿਸ ਦੇ ਅੰਦਰ ਗੁਰੂ ਨਾਨਕ ਬੈਠਾ ਹੈ, ਉਸਦੇ ਚਰਨਾਂ ਦੀ ਧੂੜ ਕਿਤਨੀ ਪਵਿੱਤਰ ਹੈ। ਤੇ ਫਿਰ ਕਿਉਂ ਨਾ ਅਸੀਂ ਦਿਨ ਰਾਤ ਪੜ੍ਹਦੇ ਰਹੀਏ ਤੇਰੇ ਚਰਨਾਂ ਤੋਂ ਬਲਿਹਾਰ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ। ਬਾਬਾ ਨੰਦ ਸਿੰਘ ਜੀ ਮਹਾਰਾਜ ਗਰੀਬ ਨਵਾਜ਼ ਨੇ ਦੁਨੀਆ ਨਾਲ ਮੋਹ ਨਹੀਂ ਰੱਖਿਆ। ਇਹ ਉਹਨਾਂ ਦੇ ਕੁਛ ਨਿਯਮ ਸਨ, ਜਿਸ ਤਰ੍ਹਾਂ ਕਿ ਸਾਡੇ ਪੂਜਨਿਕ ਮਹੰਤ ਪ੍ਰਤਾਪ ਸਿੰਘ ਜੀ ਵੱਲੋਂ ਨਹਿ ਪ੍ਰਸ਼ਾਦਾ ਪਕਦਾ, ਨਹਿ ਦਾਮ ਪੂਜਾ ਦਾ ਹੇਤ। ਨਹਿ ਉਗਰਾਹੀ ਕਰਤ ਹੈ, ਨਹਿ ਮਿਲਬਾ ਕਿਸ ਦੇਤ। ਨਹਿ ਪੈਸੇ ਦੀ ਰੀਤ ਹੈ, ਨਹਿ ਨਿਤਨੇਮ ਖੁੰਝੇਤ। ਨਹਿ ਜਨਨੀ ਇਕਲੀ ਰਹਿਤ ਹੈ, ਨਹਿ ਰਕਬਾ ਨਾਮ ਲਵੇਤ। ਨਹਿ ਇਕੱਤਰਤਾ ਜਾਤ ਹੈ, ਨਹਿ ਚਿੱਠੀ ਪੱਤਰ ਭੇਤ। ਨਹਿ ਧੜਿਆ ਵਿੱਚ ਮਿਲਤ ਹੈ, ਨਹਿ ਸਨਮਾਨਤ ਲੇਤ। ਸਭ ਤੋਂ ਨੀਵੇਂ ਬੈਸਣਾ, ਨਹਿ ਆਸਣ ਉਸਰੇਤ। ਇਕ ਗੁਰ ਨਾਨਕ ਪੂਜਣਾ, ਹੋਰ ਨਾ ਹਰੂਆ ਹੇਤ। ਨਹਿ ਕਾਮ ਕ੍ਰੋਧ ਨਹਿ ਲੋਭ ਮੋਹ, ਨਹਿ ਹੰਢੇ ਹੰਗੇਤ। ਸੋ ਅਬਚਲ ਨੀਂਵ ਉਸਾਰੀਏ, ਇਹ ਪੂਰੇ ਨੇਮ ਰਖੇਤ। ਸੋ ਗੁਰਮੁਖੋ, ਧੰਨ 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 ਸਨ ਬਾਬਾ ਨੰਦ ਸਿੰਘ ਜੀ। ਤਦੇ ਤਾਂ ਆਖਿਆ ਹੈ, ਬਾਬਾ ਨੰਦ ਸਿੰਘ ਨਾ ਕਿਸੇ ਬਣ ਜਾਣਾ, ਵੱਡੇ ਵੱਡੇ ਸਾਧੂ ਦੇਖ ਲਏ। ਸੋ ਗੁਰਮੁਖੋ, ਬਾਬਾ ਨੰਦ ਸਿੰਘ ਜੀ ਬਣਨਾ ਬਹੁਤ ਔਖਾ ਹੈ। ਤਦੇ ਤਾਂ ਆਖਿਆ ਹੈ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਪਿਆਰੇ ਬਾਬਾ ਨੰਦ ਸਿੰਘ ਜੀ ਵਰਗਾ। ਹੈ ਕਿਸੇ ਦਾ ਜੀਵਨ ਐਸਾ, ਉਹ ਬਾਬਾ ਨੰਦ ਸਿੰਘ ਹੀ ਸੀ। ਸੋ ਸੰਗਤ ਜੀ, ਇੱਥੇ ਆਪਣੀ ਇਹ ਸਾਖੀ ਸਮਾਪਤ ਹੁੰਦੀ ਹੈ। ਸੰਗਤ ਜੀ, ਆਪ ਜੀ ਦੇ ਨਾਲ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਗਰੀਬ ਨਵਾਜ, ਦੁੱਧ ਤੋਂ ਚਿੱਟੇ, ਸਮੁੰਦਰਾਂ ਤੋਂ ਡੂੰਘੇ, ਪਰਬਤਾਂ ਤੋਂ ਉੱਚੇ ਬਖਸ਼ਿਸ਼ ਕਰਨ ਵਾਲੇ ਬਾਬਾ ਜੀ ਦੇ ਜੀਵਨ ਦੇ ਸੰਬੰਧੀ ਜੇ ਜੀਵਨੀ ਸਾਂਝੀ ਕਰਦਿਆਂ, ਸਾਖੀਆਂ ਵਿਚਾਰ ਕਰਦਿਆਂ ਦਾਸ ਤੋਂ ਕੋਈ ਭੁੱਲ ਹੋ ਗਈ, ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ। ਆਪ ਜੀ ਸਤਿਕਾਰਯੋਗ ਗੁਰੂ ਨਾਨਕ ਪਾਤਸ਼ਾਹ ਦੀ ਸਾਧ ਸੰਗਤ ਬਖਸ਼ਣਹਾਰ ਹੋ, ਬਖਸ਼ ਦੇਣਾ, ਗਲਤੀ ਮਾਫ ਕਰ ਦੇਣਾ। ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਅੱਗੇ ਵੀ ਸ਼ੇਅਰ ਕਰਨਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ, ਕੋਈ ਬਾਬਾ ਜੀ ਦੀ ਜੀਵਨ ਸਾਖੀ ਸੁਣ ਕੇ ਕੰਨ ਪਵਿੱਤਰ ਹੋ ਸਕਣ। ਸੰਗਤ ਜੀ, ਜਿਹੜੇ ਵੀਰ ਜਾਂ ਮੇਰੀਆਂ ਭੈਣਾਂ ਪਹਿਲੀ ਵਾਰ ਇਸ ਚੈਨਲ ਤੇ ਆਈਆਂ ਹਨ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਲਿਖਣਾ ਨਾ ਭੁੱਲਿਓ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।